السلام علیکم، تسیں دیکھ رہے ہو Ashrif Voice channel ਤੇ ਇਸ ਚੈਨਲ ਤੇ ਸੱਜਣਾਂ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਅੱਜ ਤੁਹਾਡੇ ਵਾਸਤੇ ਰਣਜੀਤ ਸਿੰਘ Dhadrianwale ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਬਹੁਤ ਅੱਛਾ ਪੈਗਾਮ ਹੈ ਇਸ ਵੀਡੀਓ ਦੇ ਅੰਦਰ, ਲਾਈਫ ਨੂੰ ਚੇਂਜ ਕਰਨ ਵਾਲਾ ਪੈਗਾਮ ਹੈ, ਬਹੁਤ ਜ਼ਿੰਦਗੀ ਦੇ ਅੰਦਰ ਅਹਿਮੀਅਤ ਰੱਖਣ ਵਾਲਾ ਪੈਗਾਮ ਹੈ। ਆਪਾਂ ਇਸ ਵੀਡੀਓ ਨੂੰ ਐਂਡ ਤੱਕ ਦੇਖਣਾ ਹੈ। ਖੈਰ, ਪਹਿਲੋਂ ਆਪਾਂ ਵੀਡੀਓ ਸਟਾਰਟ ਕਰ ਲੈਂਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲੋਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਯਕੀਨਨ ਵੀਡੀਓ ਬਹੁਤ ਅੱਛੀ ਹੈ, ਵੀਡੀਓ ਨੂੰ ਲਾਈਕ ਕਰ ਦਿਆ ਜੇ ਤੇ ਕਮੈਂਟ ਬਾਕਸ ਦੇ ਅੰਦਰ ਆ ਕੇ ਇੱਕ ਅੱਛਾ ਜਿਹਾ ਕਮੈਂਟ ਜ਼ਰੂਰ ਕਰਿਆ ਜੇ। ਚਲੋ ਹੁਣ ਕਰਨੇ ਆਂ ਵੀਡੀਓ ਸਟਾਰਟ ਤੇ ਵੀਡੀਓ ਤੋਂ ਬਾਅਦ ਕਰਾਂਗੇ ਗੱਲਬਾਤ।
ਹਾਂਜੀ ਗੁਰੂ ਪਿਆਰਿਓ, 5 ਜਨਵਰੀ ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ। ਕਵਿਤਾ ਗਾਵਾਂਗੇ। ਅੱਜ ਭਾਗ ਲਾਏ ਨੇ ਪਟਨੇ ਨੂੰ, ਗੁਜਰੀ ਦਾ ਘਰ ਰੁਸ਼ਨਾਇਆ ਏ। ਇੰਜ ਜਾਪੇ ਵੀਰ ਨਾਨਕੀ ਦਾ, ਬਣ ਗੋਬਿੰਦ ਰਾਏ ਆਇਆ ਏ। ਨਾ ਸਮਝ ਪਈ ਆਵੇ ਪੀਰਾਂ ਨੂੰ, ਇਹਨੂੰ ਕਿਹੜਾ ਵਲੀ ਸਦਾਵਾਂ ਮੈਂ। ਮੇਰੇ ਕਲਗੀਆਂ ਵਾਲੇ ਸਤਿਗੁਰ ਤੋਂ ਲੱਖ ਵਾਰੀ ਸਦਕੇ ਜਾਵਾਂ। ਸਤਿਗੁਰ ਜੀ ਤੋਂ ਵਾਰੀ ਜਾਣਾ, ਸਦਕੇ ਜਾਣਾ। ਜਦੋਂ ਅਸੀਂ ਕਹਿੰਦੇ ਨਾ ਵਾਰਨੇ ਕਰਨੇ, ਵਿਆਹਾਂ 'ਚ ਵੇਖੋਗੇ ਲੋਕ ਵਾਰਨੇ ਕਰਦੇ ਨੇ, 10-10 ਰੁਪਈਏ ਵਾਰ ਕੇ ਸੁੱਟਦੇ ਐ, 100-100 ਰੁਪਈਆ, 500-500 ਰੁਪਈਆ ਵਾਰਦੇ ਐ। ਸੋ ਕਲਗੀ ਵਾਲੇ ਪਾਤਸ਼ਾਹ ਨੇ ਸਾਡੇ ਤੋਂ ਆਪਣੇ ਚਾਰ ਲਾਲ ਵਾਰੇ ਐ, ਚਾਰ ਪੁੱਤ ਵਾਰੇ ਐ। ਲੱਖ ਵਾਰੀ ਸਦਕੇ ਜਾਵਾਂ ਮੈਂ। ਅਸੀਂ ਆਪਣੀ ਜਿੰਦੜੀ ਵੀ ਵਾਰ ਦਈਏ, ਉਹ ਵੀ ਥੋੜ੍ਹੀ। ਸੋ ਐਸੀ ਮਹਾਨ ਰੂਹ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ। ਵੱਡੀ ਬੜ੍ਹਕ, ਵੱਡੀ ਸੋਚ, ਵੱਡਾ ਜਿਗਰਾ, ਬਰਦਾਸ਼ਤ ਕਰਨ ਦੀ ਸ਼ਕਤੀ, ਵੱਡੀ ਸਹਿਨਸ਼ੀਲਤਾ। ਦੇਖੇ ਬੜੇ ਦਿਲਾਵਰ ਮੈਂ ਦਿਲਾਂ ਵਾਲੇ, ਡਿੱਠਾ ਪਰਖ ਕੇ ਕੁੱਲ ਸੰਸਾਰ ਦਾ ਦਿਲ। ਵੇਖੇ ਦਿਲ ਕਈ ਸੰਤ ਮਹਾਤਮਾ ਦੇ, ਮਹਾਰਥੀ ਤੇ ਬਲੀ ਬਲਕਾਰ ਦਾ ਦਿਲ। ਦੇਖੇ ਦਿਲ ਕਈ ਪੀਰ ਪੈਗੰਬਰਾਂ ਦੇ, ਵਲੀ ਗੌਸ ਤੇ ਪੀਰ ਅਵਤਾਰ ਦਾ ਦਿਲ। ਐ ਪਰ ਦਿਲਾਂ ਚੋਂ ਦਿਲ ਕਹਾਉਣ ਵਾਲਾ, ਦੇਖਿਆ ਕਲਗੀਧਰ ਅਵਤਾਰ ਦਾ ਦਿਲ। ਜਿਗਰਾ।
ਕਿੰਨੀਆਂ ਤਕਲੀਫਾਂ, ਕਿੰਨੀਆਂ ਮੁਸੀਬਤਾਂ ਜ਼ਿੰਦਗੀ 'ਚ ਆਈਆਂ, ਪਰ ਆਪਣੇ ਆਪ ਨੂੰ ਪਾਤਸ਼ਾਹ ਨੇ ਕਿੰਨਾ ਕਾਇਮ ਰੱਖਿਆ, ਕਿੰਨਾ ਚੜ੍ਹਦੀ ਕਲਾ 'ਚ ਰੱਖਿਆ, ਕਿੰਨਾ ਮਸਤ ਰੱਖਿਆ। ਮਸਤੀ ਹੋਵੇ ਸ਼ੇਰਾਂ ਨਾਲ ਦੀ, ਹਾਥੀਆਂ ਦੀ ਤੋਰ ਤੁਰੀਏ। ਸ਼ੇਰਾਂ ਵਰਗੀ ਮਸਤੀ ਹੋਵੇ। ਚਿੜੀਆ ਘਰਾਂ 'ਚ ਜਾ ਕੇ ਵੇਖੋ, ਲੋਕ ਨਾ ਵੱਟੇ ਮਾਰਨਗੇ, ਰੌਲਾ ਪਾਉਣਗੇ, ਚੀਕਾਂ ਮਾਰੀ ਜਾਓ, ਬੈਂਡ ਬਾਜਾ ਵਜਾ ਲਓ ਕੋਲ, ਸ਼ੇਰ ਦੀ ਮਸਤੀ ਨੂੰ ਕੋਈ ਫਰਕ ਨਹੀਂ ਪੈਂਦਾ। ਰੱਜ ਕੇ ਖਾ ਕੇ ਧੁੱਪ ਦੇ ਵਿੱਚ ਜੇ ਬਹਿ ਗਿਆ ਨਾ, ਅੱਖਾਂ ਉਹਨੇ ਬੰਦ ਕਰ ਲਈਆਂ, ਉਹਨੇ ਨਹੀਂ ਖੋਲ੍ਹਣੀਆਂ। ਤੁਸੀਂ ਭਾਵੇਂ ਬੈਂਡ ਬਾਜਾ ਵਜਾਈ ਜਾਓ ਕੋਲ, ਰੌਲਾ ਪਾਈ ਜਾਓ, ਉਹਨੇ ਤੁਹਾਡੇ ਵੱਲ ਵੇਖਣਾ ਹੀ ਨਹੀਂ। ਉਹਦੀ ਬਿਰਤੀ ਇਦਾਂ ਦੀ ਹੁੰਦੀ ਹੈ। ਸ਼ੇਰ ਸ਼ੇਰ ਹੀ ਹੈ। ਇਸੇ ਤਰ੍ਹਾਂ ਜ਼ਿੰਦਗੀ ਵਿੱਚ ਜਿੰਨੀਆਂ ਮਰਜ਼ੀ ਮੁਸੀਬਤਾਂ ਆਉਣ, ਦੁੱਖ ਆਉਣ, ਤਕਲੀਫਾਂ ਆਉਣ, ਉਹਨੂੰ ਆਪਣੀ ਮਸਤੀ ਬਰਕਰਾਰ ਰੱਖਣੀ, ਆਪਣੇ ਆਪ ਵਿੱਚ ਰਹਿਣਾ। ਜੇ ਤੁਸੀਂ ਹਿੱਲ ਗਏ, ਜੇ ਤੁਸੀਂ ਘਬਰਾ ਗਏ, ਜੇ ਮੁਸੀਬਤ ਆਈ ਹੈ ਤੇ ਰੋਣ ਲੱਗ ਪਓ, ਮਰ ਗਏ, ਮਰ ਗਏ, ਮਰ ਗਏ, ਮਰ ਗਏ। ਅਰਬਾਂ ਪਤੀ ਬੰਦੇ ਜ਼ਿੰਦਗੀ 'ਚ ਵੇਖੇ ਐ, ਕਰੋੜਾਂ ਪਤੀ, ਮਾੜੀ ਜਿਹੀ ਕੋਈ ਤਕਲੀਫ ਆਉਂਦੀ ਹੈ, ਮਰ ਗਏ ਬਸ, ਹੁਣ ਨਹੀਂ ਬਚਦੇ, ਹੁਣ ਖਤਮ ਹੈ ਸਾਰਾ ਕੁਝ। ਬੜੀ ਛੇਤੀ ਕਹਿਣ ਲੱਗ ਜਾਂਦੇ। ਕੁਝ ਨਹੀਂ ਖਤਮ ਹੁੰਦਾ, ਆਪਣੇ ਆਪ ਨੂੰ ਕਾਇਮ ਰੱਖੀਦਾ। ਜ਼ਿੰਦਗੀ ਚੱਲਦੀ ਰਹਿਣੀ ਹੈ, ਚੱਲਦੀ ਰਹਿਣੀ ਹੈ। ਪਾਤਸ਼ਾਹ ਤੋਂ ਸਿੱਖੋ। ਪ੍ਰਕਾਸ਼ ਪੁਰਬ ਮਨਾਉਣ ਵਾਲਿਓ, ਜੇ ਘਬਰਾਉਂਦੇ ਹੀ ਰਹਿਣਾ, ਦੁਖੀ ਰਹਿਣਾ, ਮਾੜੀ ਮਾੜੀ ਮੁਸੀਬਤ ਤੇ ਘਬਰਾਈ ਜਾਣਾ, ਫਿਰ ਕਾਹਦੇ ਕਲਗੀਆਂ ਵਾਲੇ ਦੇ ਪੁੱਤ ਹਾਂ? ਦਸ਼ਮੇਸ਼ ਦੇ ਪੁੱਤ ਕਹਾਉਣ ਵਾਲਿਓ, ਦਿਲ ਤਕੜੇ ਰੱਖਿਆ ਕਰੋ। ਮੁਸੀਬਤਾਂ ਪੈਣਗੀਆਂ, ਦੁੱਖ ਤਕਲੀਫਾਂ ਆਉਣਗੀਆਂ, ਪਰ ਉਹਨਾਂ ਨੂੰ ਝੱਲੋ। ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਧੂਮ ਧਾਮ ਨਾਲ ਮਨਾਓ ਤੇ ਕਿਹਾ ਕਰੋ ਸਾਰੀ ਜ਼ਿੰਦਗੀ ਕਿ ਅਸੀਂ ਉਹਨਾਂ ਦੇ ਬੱਚੇ ਹਾਂ, ਅਸੀਂ ਵੀ ਦਿਲ ਤਕੜੇ ਰੱਖਣੇ ਨੇ, ਕਾਇਮ ਹੋਣਾ ਹੈ, ਜੋ ਮਰਜ਼ੀ ਹੁੰਦਾ ਰਹੇ। ਅੱਜ ਕੱਲ੍ਹ ਡਿਪਰੈਸ਼ਨ ਵਰਗੀ ਬਿਮਾਰੀ ਹੋ ਗਈ ਹੈ, ਘਰ ਘਰ ਡਿਪਰੈਸ ਹੋ ਰਹੇ ਨੇ ਲੋਕ। ਡਿਪਰੈਸ਼ਨ ਹੋ ਗਿਆ ਜੀ, ਜ਼ਿੰਦਗੀ ਭੈੜੀ ਲੱਗਦੀ ਜੀ, ਮੈਂ ਮਰ ਜਾਣਾ ਜੀ, ਮੈਂ ਐਂ ਹੋ ਜਾਣਾ। ਦੁੱਖ ਸੁੱਖ ਆਉਂਦੇ ਐ, ਆਉਂਦੇ ਰਹਿਣੇ ਐ। ਆਪਣੇ ਆਪ ਨੂੰ ਤਕੜੇ ਕਰੋ, ਮਨ ਕਾਇਮ ਕਰੋ, ਘਬਰਾਓ ਨਾ ਤੇ ਸਤਿਗੁਰੂ ਜੀ ਤੋਂ ਸਿੱਖਿਆ ਲਈਏ। ਡਿਪਰੈਸ਼ਨ ਸਾਡੇ ਨੇੜੇ ਨਹੀਂ ਆ ਸਕਦਾ। ਸਤਿਗੁਰੂ ਦੀ ਤਸਵੀਰ ਵੇਖੋ, ਮਹਾਰਾਜ ਦੇ ਚਿਹਰੇ ਵੱਲ ਤੱਕਿਆ ਕਰੋ। ਮੱਥੇ ਤੇ ਕਦੇ ਤਿਊੜੀ ਨਹੀਂ ਰੱਖਣੀ, ਸਮਾਈਲੀ ਫੇਸ ਰੱਖੋ ਹਰ ਵੇਲੇ, ਆਪਣੇ ਆਪ ਨੂੰ ਸਕੂਨ ਵਿੱਚ ਰੱਖੋ। ਗੁਰਬਾਣੀ ਨਾਲ ਜੁੜੇ ਰਹਾਂਗੇ ਤੇ ਮਨ ਕਾਇਮ ਹੀ ਰਹੇਗਾ। ਸੋ ਪ੍ਰਕਾਸ਼ ਪੁਰਬ ਮਨਾਉਣ ਦਾ ਤਾਂ ਫਾਇਦਾ, ਸਾਡੀ ਜ਼ਿੰਦਗੀ 'ਚ ਵੀ ਕੋਈ ਚਾਨਣ ਹੋਵੇ।
ਕੋਈ ਪ੍ਰਕਾਸ਼ ਹੋਵੇ। ਸੋ ਆਓ, ਦਿਲ ਕਰਦਾ ਜਿੰਦੜੀ ਵਾਰ ਦਵਾਂ ਉਹਦੇ ਚਿਹਰੇ ਵਾਲੇ ਸਕੂਨ ਉੱਤੋਂ। ਕਵਿਤਾ ਨਾਲ ਗਾਈਏ ਤੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਈਏ ਤੇ ਆਪਣੀ ਹਾਜ਼ਰੀ ਲਵਾਈਏ ਤੇ ਖੁਦ ਕਾਇਮ ਹੋਈਏ, ਦੁੱਖਾਂ ਤੋਂ ਨਾ ਘਬਰਾਈਏ ਕਦੇ, ਹਰ ਵੇਲੇ ਚੜ੍ਹਦੀ ਕਲਾ 'ਚ ਰਹੀਏ ਤਾਂ ਫਾਇਦਾ ਹੈ। ਨਹੀਂ ਤੇ ਰੋਂਦੇ ਰਹਿਣਾ। ਪ੍ਰਕਾਸ਼ ਪੁਰਬ ਹੋਇਆ, ਅਖੰਡ ਪਾਠ ਹੋ ਗਿਆ, ਨਗਰ ਕੀਰਤਨ ਹੋ ਗਿਆ, ਦੇਗ ਲਈ, ਘਰ ਨੂੰ ਆਏ, ਘਰ ਆਏ ਤੇ ਫੇਰ ਉਹੀ ਚਿਕ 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 ਚੱਲੀ ਜਾਂਦੀ ਹੈ। ਮਾੜੀ ਮਾੜੀ ਗੱਲਾਂ ਦੇ ਰੋਣੇ ਲੈ ਕੇ ਬੈਠੇ ਰਹਿੰਦੇ ਆਂ, ਫਿਰ ਕੋਈ ਫਾਇਦਾ ਨਹੀਂ, ਜੋ ਮਰਜ਼ੀ ਕਰੀ ਜਾਓ। ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ, ਬਹੁਤ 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 ਵਧਾਈਆਂ। ਤੇ ਬਸ ਅੱਗੇ ਨੂੰ ਵਧੋ, ਮਾੜਾ ਮੋਟਾ ਦਿਮਾਗ ਨੂੰ ਵਰਤਣਾ ਸ਼ੁਰੂ ਕਰੋ, ਮਨ ਤੇ ਕੰਮ ਕਰੋ, ਤਨ ਤੇ ਕੰਮ ਕਰੋ, ਇਮੋਸ਼ਨ ਤੇ ਕੰਮ ਕਰੋ, ਆਪਣੇ ਜਜ਼ਬਾਤਾਂ ਨੂੰ ਵੇਖੋ। ਸੋ ਤਕੜੇ ਹੋ ਕੇ ਵਿਖਾਓ। ਪਾਤਸ਼ਾਹ ਦਾ ਦਿਲ, ਪਾਤਸ਼ਾਹ ਦਾ ਦਿਲ, ਪਾਤਸ਼ਾਹ ਦਾ ਦਿਲ ਕਹਿੰਦੇ ਰਹੇ, ਆਪਣਾ ਦਿਲ ਕਿੱਦਾਂ ਦਾ, ਆਪਣਾ ਜਿਗਰਾ ਕਿੱਦਾਂ ਦਾ? ਜਿਗਰੇ ਵਾਲੇ ਦੇ ਹਾਂ ਤੇ ਜਿਗਰੇ ਵਾਲੇ ਬਣੀਏ। ਜੇ ਮਨ ਮਜ਼ਬੂਤ ਵਾਲੇ ਦੇ ਬੱਚੇ ਆਂ ਤੇ ਮਨ ਮਜ਼ਬੂਤ ਰੱਖੋ, ਮਾੜੀਆਂ ਮਾੜੀਆਂ ਗੱਲਾਂ ਤੇ ਘਬਰਾਇਆ ਨਾ ਕਰੀਏ, ਕਾਇਮ ਰਹੀਏ। ਸੋ ਆਓ, ਆਹ ਕਵਿਤਾ ਦੇ ਨਾਲ ਅੱਜ ਫੇਰ ਹਾਜ਼ਰੀ ਪਾਤਸ਼ਾਹ ਦੇ ਅੱਗੇ ਲਵਾ ਲਈਏ, ਉਹਨਾਂ ਨੂੰ ਯਾਦ ਕਰ ਲਈਏ।
ਛੋਟੀ ਜਿਹੀ ਵੀਡੀਓ ਦੇ ਅੰਦਰ ਰਣਜੀਤ ਸਿੰਘ Dhadrianwale ਦਾ ਬਹੁਤ ਅੱਛਾ ਪੈਗਾਮ ਸੀ। ਇਹਨਾਂ ਨੇ ਪੈਗਾਮ ਦਿੱਤਾ ਕਿ ਦੱਸਿਆ ਕਿ ਪਹਿਲੇ ਜਿਹੜੇ ਲੋਕ ਸਨ ਨਾ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਬੇਟਿਆਂ ਨੂੰ ਵਾਰਿਆ, ਠੀਕ ਹੈ। ਅੱਜ ਕੱਲ੍ਹ ਤੇ ਲੋਕ ਜਿਵੇਂ ਨੋਟ ਵਾਰਦੇ ਆ ਨਾ, 10 ਰੁਪਈਏ, 20 ਰੁਪਈਏ, 50 ਰੁਪਈਏ ਵਾਰਦੇ ਨੇ, ਭੇਂਟ ਚੜ੍ਹਾਉਂਦੇ ਨੇ, ਤੇ ਲੇਕਿਨ ਉਦੋਂ ਜਿਹੜਾ ਹੈ ਉਹ ਦੇਖੋ, ਪਹਿਲੇ ਲੋਕਾਂ ਨੇ ਆਪਣੀਆਂ ਔਲਾਦਾਂ ਨੂੰ, ਆਪਣੇ ਬੇਟਿਆਂ ਨੂੰ ਜਿਹੜਾ ਹੈ ਉਹ ਵਾਰਿਆ ਹੈ, ਠੀਕ ਹੈ ਨਾ। ਇਹ اک ਸਾਡੇ ਵਾਸਤੇ اک ਬਹੁਤ ਅੱਛਾ ਮੈਸੇਜ। ਅਸੀਂ ਉਹਨਾਂ ਰੰਗੇ ਕਦੇ ਵੀ ਨਹੀਂ ਬਣ ਸਕਦੇ, ਲੇਕਿਨ ਸਾਨੂੰ ਆਪਣਾ ਮਨ ਜਿਹੜਾ ਹੈ ਉਹ ਠੀਕ ਰੱਖਣਾ ਚਾਹੀਦਾ ਹੈ। ਫਿਰ ਇਹਨਾਂ ਨੇ اک ਇਹ ਪੈਗਾਮ ਦਿੱਤਾ ਕਿ ਆਸੇ ਪਾਸੇ ਜਿੰਨਾ ਮਰਜ਼ੀ ਸ਼ੋਰ ਸ਼ਰਾਬਾ ਹੁੰਦਾ ਰਵੇ, ਜਿਸ ਤਰ੍ਹਾਂ ਮਰਜ਼ੀ ਲੋਕ ਕਰਦੇ ਰਹਿਣ, ਇੱਕ ਸ਼ੇਰ ਦੀ ਤਰ੍ਹਾਂ ਜਿਹੜੇ ਆਪਣੀ ਮੌਜ ਨੂੰ ਨਹੀਂ ਬਦਲਣਾ। ਜਿਸ ਤਰ੍ਹਾਂ ਸ਼ੇਰ ਜਿਹੜਾ ਹੈ ਉਹ ਖਾ ਪੀ ਕੇ ਅੱਖਾਂ ਬੰਦ ਕਰਕੇ ਪਿਆ ਹੁੰਦਾ ਹੈ ਤੇ ਲੋਕ ਭਾਵੇਂ ਢੋਲ ਵਜਾਂਦੇ ਰਹਿਣ, ਉਹ ਉਹਨਾਂ ਦੀ ਕੋਈ ਪਰਵਾਹ ਨਹੀਂ ਕਰਦਾ। ਇਸ ਤਰ੍ਹਾਂ ਆਪਾਂ ਵੀ ਜਿਹੜਾ ਹੈ ਕਿਸੇ ਦੀ ਯਾਨੀ ਕਿ ਗੱਲ ਦਾ ਮਤਲਬ ਹੈ, ਅਗਰ ਕੋਈ ਨੈਗੇਟਿਵ ਮਾਹੌਲ ਹੈ, ਨੈਗੇਟਿਵ ਗੱਲਾਂ ਹੋ ਰਹੀਆਂ ਨੇ, ਮਤਲਬ ਬੁਰਾ ਕਰ ਰਹੇ ਨੇ, ਅਸੀਂ ਉਹਨਾਂ ਦਾ ਅਸਰ ਨਹੀਂ ਲੈਣਾ। ਅਸੀਂ ਆਪਦੀ ਮੌਜ ਦੇ ਅੰਦਰ ਰਹਿਣਾ ਹੈ, ਇਸਤਕਾਮਤ ਜਿਹੜੀ ਆਪਦੀ ਕਾਇਮ ਰੱਖਣੀ, ਆਪਦੇ ਆਨੰਦ ਦੇ ਵਿੱਚ ਰਹਿਣਾ ਹੈ, ਮੁਸਕਰਾਂਦਿਆਂ ਰਹਿਣਾ ਹੈ। ਗਮ ਜਿਹੜਾ ਆਪਦੇ ਉੱਤੇ ਤਾਰੀ ਨਹੀਂ ਕਰਨਾ, ਡਿਪਰੈਸ਼ਨ ਜਿਹੜੀ ਹੈ ਆਪਦੇ ਉੱਤੇ ਤਾਰੀ ਨਹੀਂ ਕਰਨੀ, ਠੀਕ ਹੈ। ਔਰ ਆਪਣੇ ਮਨ ਨੂੰ ਜਿਹੜਾ ਉਹ ਸਾਫ਼ ਰੱਖਣਾ ਹੈ, ਸੱਚਾ ਔਰ ਸੁੱਚਾ ਰੱਖਣਾ ਹੈ। ਔਰ ਇਹਨਾਂ ਨੇ ਪੈਗੰਬਰਾਂ ਦੇ ਦਿਲਾਂ ਦੀ ਗੱਲ ਕੀਤੀ। ਇੱਥੇ ਮੈਂ ਗੱਲ ਕਰਦਾ ਜਾਵਾਂ, ਜਿੰਨੇ ਵੀ ਪੈਗੰਬਰ ਸੀ, ਰੱਬ ਨੇ ਸਾਰੀ ਕਾਇਨਾਤ ਦੇ ਲੋਕਾਂ ਦੇ ਦਿਲਾਂ ਨੂੰ ਪਰਖਿਆ ਔਰ ਸਭ ਤੋਂ ਜਿਨ੍ਹਾਂ ਦੇ ਦਿਲ ਪਾਕ ਤੇ ਸਾਫ਼ ਸਨ, ਬਿਲਕੁਲ ਪਵਿੱਤਰ ਸਨ, ਰੱਬ ਨੇ ਉਹਨਾਂ ਨੂੰ ਪੈਗੰਬਰ ਬਣਾ ਦਿੱਤਾ। ਇਸ ਲਈ ਪੈਗੰਬਰਾਂ ਦੇ ਨਾਲ ਕੋਈ ਵੀ ਨਹੀਂ ਰਲ ਸਕਦਾ, ਪੈਗੰਬਰਾਂ ਦੇ ਬਰਾਬਰ ਕੋਈ ਨਹੀਂ ਹੋ ਸਕਦਾ, ਕਿਉਂਕਿ ਰੱਬ ਨੇ ਪੂਰੇ ਕਾਇਨਾਤ ਦੇ ਅੰਦਰੋਂ ਪੈਗੰਬਰਾਂ ਨੂੰ ਇੰਜ ਚੁਣਿਆ ਹੈ ਕਿ ਉਹਨਾਂ ਦੇ ਪਹਿਲੋਂ ਦਿਲ ਪਰਖੇ ਨੇ ਔਰ ਜਿਹੜੇ ਐਨ ਪੂਰੀ ਕਾਇਨਾਤ ਦੇ ਅੰਦਰੋਂ ਮੈਰਿਟ ਤੇ ਲੋਕ ਆਏ ਨੇ, ਰੱਬ ਨੇ ਉਹਨਾਂ ਨੂੰ ਪੈਗੰਬਰ ਬਣਾਇਆ। ਸਾਨੂੰ ਇਹਨਾਂ ਪੈਗੰਬਰਾਂ ਦੇ ਰਸਤੇ ਤੇ ਚੱਲਣਾ ਚਾਹੀਦਾ ਹੈ, ਕਿਉਂਕਿ ਬਿਲਕੁਲ ਔਰ ਪਾਕ ਤੇ ਪਵਿੱਤਰ ਸੀ ਔਰ ਰੱਬ ਦੇ ਤਰੀਕਿਆਂ ਤੇ ਚੱਲਣ ਵਾਲੇ ਸੀ। ਇਸ ਲਈ ਇਹ ਸਾਡੇ ਵਾਸਤੇ ਪੈਗਾਮ ਹੈ ਕਿ ਅਸੀਂ ਪੈਗੰਬਰਾਂ ਦੇ ਰਸਤੇ ਤੇ ਚੱਲੀਏ। ਬਹੁਤ ਅੱਛੀ ਵੀਡੀਓ ਸੀ। ਤੁਹਾਨੂੰ ਵੀਡੀਓ ਕੈਸੀ ਲੱਗੀ, ਕਮੈਂਟ ਬਾਕਸ ਦੇ ਅੰਦਰ ਆ ਕੇ ਜ਼ਰੂਰ ਦੱਸਣਾ। ਵੀਡੀਓ ਦਾ ਇਖਤਤਾਮ ਇੱਥੇ ਹੀ ਕਰਨੇ ਆਂ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।